ਬੀਬੀ ਜੀ ਉਹਨੂੰ ਪੁੱਛਦੇ ਆ ਸਾਹਿਬ ਵੀ ਤੂੰ ਮੈਨੂੰ ਦੇਖ ਕੇ ਕਿੱਧਰ ਨੂੰ ਚੱਲਿਆ ਸੀ ਨਾ। ਚਲੋ ਹਾਸਾ ਮਜ਼ਾਕ ਹੈ ਨਾ, ਚਲੋ ਵੱਖ ਵੱਖ ਪਾਰਟੀਆਂ ਗੱਲ ਵੱਖਰੀਆਂ ਨੇ, ਆਪਸ ਵਿੱਚ ਇਹਨਾਂ ਦੇ ਰਿਲੇਸ਼ਨ ਚੰਗੇ ਹੁੰਦੇ ਨੇ ਨਾ। ਤੇ ਚਲੋ ਚਰਨਜੀਤ ਚੰਨੀ ਨੇ ਕੀ ਕੀਤਾ, ਬੀਬੀ ਜਗੀਰ ਕੌਰ ਦੀ ਠੋਡੀ ਨੂੰ ਹੱਥ ਜਿਹਾ ਲਾ ਕੇ ਮਸ਼ਕਰੀ ਜਾਂ ਚਲੋ ਮਜ਼ਾਕ ਟਾਈਪ ਕਰਤਾ। ਹੁਣ ਮਹਿਲਾ ਕਮਿਸ਼ਨ ਕਹਿੰਦੀ ਚਰਨਜੀਤ ਚੰਨੀ ਦੀਆਂ ਪਹਿਲਾਂ ਹੀ ਅਜਿਹੀਆਂ ਕਈ ਗਲਤੀਆਂ ਕੀਤੀਆਂ ਨੇ। ਕਹਿੰਦੀ ਇਹ ਜਿਹੜੀ ਚੰਨੀ ਦੀ ਹਰਕਤ ਆ ਇਹ ਨਾ ਬਖਸ਼ਣਯੋਗ ਆ, ਬਹੁਤ ਘਟੀਆ ਹਰਕਤ ਕੀਤੀ ਆ ਚਰਨਜੀਤ ਸਿੰਘ ਚੰਨੀ ਨੇ। ਪਰ ਉਹਨਾਂ ਨੇ ਇਹ ਕਿਹਾ ਵੀ ਸੀਗਾ ਵੀ ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣਾਂ ਵਰਗੀ ਹੈ, ਮੇਰੀ ਮਾਂ ਬਰਾਬਰ ਆ।
ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ, ਮੇਰੀ ਮਾਂ ਦੇ ਬਰਾਬਰ ਹੈ। ਤੁਸੀਂ ਮੈਨੂੰ, ਮੈਂ ਦੇਖਿਆ, ਮੈਂ ਉਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਝੁੱਕ ਕੇ ਮਿਲਿਆ ਕੱਲ੍ਹ।
ਜੀ ਜੀ।
ਦੇਖਿਆ ਨਾ, ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ ਔਰ ਆਪਣੀ ਬੜੀ ਭੈਣ ਜਾਂ ਮਾਂ ਦੇ ਲਗਾਉਂਦੇ ਆ।
ਟੱਚ ਕਰਕੇ ਅੱਗੇ ਵਧਣਾ, ਹਾਲਾਂਕਿ ਕੁਛ ਮੈਨੂੰ ਲੱਗਦਾ ਉਹ 5 ਮਿੰਟ ਵੀ ਨਹੀਂ ਖੜ੍ਹੇ ਹੋਣਗੇ, ਸੈਕਿੰਡ ਹੀ ਖੜ੍ਹੇ ਨੇ, 30 ਸੈਕਿੰਡ ਹੈ ਨਾ ਗੱਲਬਾਤ ਕੀਤੀ ਹੈ। ਉਹ ਜ਼ਰੂਰ ਸਵਾਦ ਲੈ ਰਹੇ ਨੇ ਲੋਕ ਵੀ ਜਾਣ ਕੇ ਛੇੜਛਾੜ ਕੀਤੀ, ਟਿੱਚਰ ਕਰ ਗਿਆ ਚਰਨਜੀਤ ਸਿੰਘ ਚੰਨੀ ਬੀਬੀ ਨੂੰ।
ਤਾਂ ਉਹੀ ਤਾਂ ਚੱਕਰ ਆ। ਹੁਣ ਤਾਂ ਬਾਕੀ ਤਾਂ ਨਜ਼ਰੀਆ ਹਰੇਕ ਬੰਦੇ ਦਾ ਅਲੱਗ-ਅਲੱਗ ਆ। ਹੁਣ ਆਪਾਂ ਨਹੀਂ ਕਹਿ ਸਕਦੇ ਚਰਨਜੀਤ ਚੰਨੀ ਨੇ ਉਹ ਟਿੱਚਰ ਕੀਤੀ ਸੀ ਜਾਂ ਮਜ਼ਾਕ ਕੀਤਾ ਸੀ ਜਾਂ ਆਹ ਛੇੜਖਾਨੀ ਕੀਤੀ ਸੀ ਕੋਈ, ਕਿਉਂਕਿ ਜਿਵੇਂ ਹੁਣ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ ਉਹਦੇ ਹਿਸਾਬ ਨਾਲ ਤਾਂ ਉਹ ਹਰਕਤ ਗੰਦੀ ਆ।
ਉਹ ਮੁਲਾਕਾਤ ਨੂੰ ਕਿਸ ਤਰੀਕੇ ਨਾਲ ਪ੍ਰੈਜ਼ੈਂਟ ਕਰ ਦਿੱਤਾ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਰੱਖ ਦਿੱਤਾ, ਉਹ ਇੰਟਰਨੈਟ ਤੇ ਵੀਡੀਓ ਵਾਇਰਲ ਹੋਈ। ਤਾਂ ਮਹਿਲਾ ਕਮਿਸ਼ਨ ਨੇ ਅਜਿਹੇ ਬਿਆਨਬਾਜ਼ੀ ਜਿਹੜੀ ਕਰੀ ਆ ਕਿ ਵੀ ਇਹ ਨਾ ਬਖਸ਼ਣਯੋਗ ਆ। ਇੱਥੇ ਰਾਜ ਕੌਰ ਲਾਲੀ ਗਿੱਲ, ਉਹ ਆਮ ਆਦਮੀ ਪਾਰਟੀ ਦੇ ਪੱਖ ਤਰਫੋਂ ਮੈਨੂੰ ਥੋੜ੍ਹਾ ਜਿਹਾ ਬੋਲਦੇ ਲੱਗਦੇ ਨੇ।
ਬੀਬੀ ਜਗੀਰ ਕੌਰ ਦੀ ਤਰਫੋਂ ਕੋਈ ਵੀ ਅਜਿਹੀ ਬਿਆਨਬਾਜ਼ੀ, ਜਿਵੇਂ ਚੱਲ ਮਹਿਲਾ ਕਮਿਸ਼ਨ ਨੇ ਨਾਲ ਨੱਥੀ ਕਰਤਾ, ਲੈਟਰ ਦੇ ਵਿੱਚ ਲਿਖਤਾ ਵੀ ਬੀਬੀ ਜਗੀਰ ਕੌਰ ਦਾ ਬਿਆਨ ਵਾਇਰਲ ਹੋ ਰਿਹਾ ਵੀ ਚਰਨਜੀਤ ਚੰਨੀ ਦੀ ਜਿਹੜੀ ਹਰਕਤ ਆ ਇਹ ਨਾ ਬਖਸ਼ਣਯੋਗ ਆ, ਹੈ ਨਾ। ਪਰ ਕਿਤੇ ਨਾ ਕਿਤੇ ਜੇਕਰ ਉਹਨਾਂ ਬਿਆਨ ਦਿੱਤਾ ਤਾਂ ਕਿਤੇ ਨਾ ਕਿਤੇ ਮਹਿਲਾ ਕਮਿਸ਼ਨ ਜਾਂ ਕਿਤੇ ਨਾ ਕਿਤੇ ਉਹ ਕਾਰਵਾਈ ਕਰਦੇ। ਚੰਨੀ ਨੇ ਹੁਣ ਠੋਡੀ ਨੂੰ ਹੱਥ ਲਾ ਕੇ ਐਂ ਜੇ ਕਰਤਾ, ਉਹ ਕਿਤੇ ਨਾ ਕਿਤੇ ਚਲੋ ਆਪਾਂ ਕਹਿ ਸਕਦੇ ਹਾਂ ਉਸ ਟਾਈਮ ਉਹ ਮਜ਼ਾਕ ਭੈਣ ਭਾਈ ਵਾਲਾ ਵੀ ਹੋ ਸਕਦਾ, ਕਿਉਂਕਿ ਜੇਕਰ ਉਹ ਭੈਣ ਕਿਹਾ, ਹਾਂ ਭੈਣ ਭਾਈ ਦੇ ਵਿੱਚ ਨਾ ਇਹ ਚੀਜ਼ਾਂ ਨੋਰਮਲ ਆ ਚੱਲਦੀਆਂ, ਇੰਨਾ ਕਰ ਸਕਦਾ। ਪਰ ਕਿਤੇ ਨਾ ਕਿਤੇ ਜੇਕਰ ਬੀਬੀ ਜਗੀਰ ਕੌਰ ਦੇ ਵੱਲੋਂ ਕੰਪਲੇਂਟ ਕੀਤੀ ਜਾਂਦੀ ਤਾਂ ਮਾਮਲਾ ਵੱਡਾ ਹੋ ਸਕਦਾ।
ਅੱਜ ਗੱਲ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਦੀਆਂ ਦਿੱਕਤਾਂ ਵੱਧ ਚੁੱਕੀਆਂ ਨੇ। Punjab ਮਹਿਲਾ ਕਮਿਸ਼ਨ ਨੇ ਨੋਟਿਸ ਭੇਜ ਦਿੱਤਾ ਕਿ ਚਰਨਜੀਤ ਸਿੰਘ ਚੰਨੀ ਦੀਆਂ ਹਰਕਤਾਂ ਜਿਹੜੀਆਂ ਬਖਸ਼ਣਯੋਗ ਨਹੀਂ। ਕਿਹੜੀਆਂ ਹਰਕਤਾਂ? ਜੋ ਚਰਨਜੀਤ ਸਿੰਘ ਚੰਨੀ ਨੇ ਬੀਬੀ ਜਗੀਰ ਕੌਰ ਦੇ ਨਾਲ ਕੀਤੀਆਂ ਸੀ। ਤੁਸੀਂ ਸਾਰੇ ਦੇਖ ਚੁੱਕੇ ਹੋ, ਉਹ ਵੀਡੀਓ ਇੰਟਰਨੈਟ ਤੇ ਅੱਗ ਵਾਂਗ ਵਾਇਰਲ ਹੋ ਰਹੀ ਹੈ ਤੇ ਉਸ ਤੇ ਚਰਚਾ ਕਰਾਂਗੇ ਕਿ ਮਹਿਲਾ ਕਮਿਸ਼ਨ ਨੇ ਕੀ ਐਕਸ਼ਨ ਲਿਆ। ਜਿਹੜੇ ਰਾਜ ਕੌਰ ਲਾਲੀ ਗਿੱਲ, ਜਿਹੜੇ ਮਹਿਲਾ ਕਮਿਸ਼ਨ ਨੇ Punjab ਚੇਅਰਪਰਸਨ ਨੇ, ਉਹਨਾਂ ਨੇ ਨੋਟਿਸ ਭੇਜਿਆ, ਇਸੇ ਬਾਬਤ ਗੱਲਬਾਤ ਕਰਾਂਗੇ। ਲਖਵੀਰ ਸਿੰਘ, ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਸਵਾਗਤ ਦੇ ਨਾਲ ਹੀ ਮੇਰਾ ਇਹ ਸਵਾਲ ਹੈ ਕਿ ਚਰਨਜੀਤ ਸਿੰਘ ਚੰਨੀ ਚੋਣ ਮੈਦਾਨ 'ਚ ਉਤਰੇ ਹੋਏ ਨੇ, ਪੂਰਾ ਮਾਹੌਲ ਭਖਿਆ ਹੋਇਆ, ਪਰ ਐਕਸ਼ਨ ਲੈ ਲਿਆ ਮਹਿਲਾ ਕਮਿਸ਼ਨ ਨੇ ਤੇ ਜਵਾਬ ਵੀ ਮੰਗਿਆ ਡੀਜੀਪੀ ਗੌਰਵ ਜਾਦਵ ਤੋਂ।
ਤੇ ਤਰਨ, ਇਹ ਮਾਮਲਾ ਹੈਗਾ ਜਿਹੜਾ ਚਰਨਜੀਤ ਚੰਨੀ ਹੈ, ਸਾਬਕਾ ਮੁੱਖ ਮੰਤਰੀ, ਹੁਣ ਜਲੰਧਰ ਤੋਂ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ, ਤੇ ਉਹ ਜਦੋਂ ਆਪਣੇ ਨਾਮਜ਼ਦਗੀ ਪੱਤਰ ਭਰਨ ਜਾਂਦੇ ਨੇ ਤਾਂ ਉੱਥੇ ਉਹਨਾਂ ਨੂੰ ਬੀਬੀ ਜਗੀਰ ਕੌਰ ਮਿਲਦੇ ਆ, ਹਨਾ। ਬੀਬੀ ਜੀ ਉਹਨੂੰ ਪੁੱਛਦੇ ਆ ਸਾਫ਼ ਵੀ ਤੂੰ ਮੈਨੂੰ ਦੇ ਕੇ ਕਿੱਧਰ ਨੂੰ ਚੱਲਿਆ ਸੀ, ਨਾ। ਚਲੋ ਹਾਸਾ ਮਜ਼ਾਕ ਹੈ ਨਾ, ਚਲੋ ਵੱਖ ਵੱਖ ਪਾਰਟੀਆਂ ਗੱਲ ਵੱਖਰੀਆਂ ਨੇ, ਆਪਸ ਵਿੱਚ ਇਹਨਾਂ ਦੇ ਰਿਲੇਸ਼ਨ ਚੰਗੇ ਹੁੰਦੇ ਨੇ ਨਾ। ਤੇ ਚਲੋ ਚਰਨਜੀਤ ਚੰਨੀ ਨੇ ਕੀ ਕੀਤਾ, ਬੀਬੀ ਜਗੀਰ ਕੌਰ ਦੀ ਠੋਡੀ ਨੂੰ ਹੱਥ ਜਿਹਾ ਲਾ ਕੇ ਮਸ਼ਕਰੀ ਜਾਂ ਚਲੋ ਮਜ਼ਾਕ ਟਾਈਪ ਕਰਤਾ ਨਾ, ਜਿਵੇਂ ਕਿ ਚਰਨਜੀਤ ਚੰਨੀ ਦਾ ਜਿਹੜਾ ਹੈਗਾ, ਕਿਉਂਕਿ ਆਪਾਂ ਦੇਖ ਸਕਦੇ ਹਾਂ ਕਾਫੀ ਦੇਸੀ ਜਿਹਾ ਬੰਦਾ ਉਹ, ਤੇ ਮਾਹੌਲ ਮਤਲਬ ਕਿਤਨਾ ਹੁੰਦਾ ਨਹੀਂ, ਜਿਵੇਂ ਹੱਸਮੁੱਖ ਜਿਹਾ ਸੁਭਾਅ ਦਾ।
ਜੀ ਜੀ।
ਤੇ ਜਿਵੇਂ ਚੰਨੀ ਨੇ ਚਲੋ ਉਹਨੂੰ ਟੀਚਰ ਕੀਤੀ ਬੀਬੀ ਜਗੀਰ ਕੌਰ ਨੂੰ, ਹਾਂ, ਮਹਿੰਗੀ ਪੈ ਗਈ ਥੋੜ੍ਹੀ, ਤਾਂ ਕਰਕੇ ਵੋਟਾਂ ਦਾ ਮਾਹੌਲ ਸੀਗਾ।
ਟੀਚਰ ਮਹਿੰਗੀ ਪੈ ਗਈ।
ਤੈਨੂੰ ਪਤਾ ਆਹ ਸਮਾਂ ਤਾਂ ਅਜਿਹਾ ਚੱਲਦਾ ਵੀ ਲੀਡਰ ਗਲਤੀਆਂ ਤੋਂ ਬਚਦੇ ਜਾਂਦੇ ਨੇ, ਬਚਣਾ ਪਊਗਾ ਵੀ, ਕਿਉਂਕਿ ਥੋੜ੍ਹੀ ਜਿਹੀ ਗਲਤੀ ਵੀ ਵੱਡਾ ਉਹਨਾਂ ਦਾ ਨੁਕਸਾਨ ਕਰ ਸਕਦੀ ਹੈ। ਜਿਵੇਂ ਚੰਨੀ ਨੂੰ ਹੁਣ ਬੀਬੀ ਜਗੀਰ ਕੌਰ ਦੇ ਠੋਡੀ 'ਤੇ ਹੱਥ ਲਾਉਣਾ ਮਹਿੰਗਾ ਪੈ ਗਿਆ। ਵੀਡੀਓ ਬਹੁਤ ਵਾਇਰਲ ਹੋਈ, ਲੋਕਾਂ ਨੇ ਬਹੁਤ ਜ਼ਿਆਦਾ ਗਾਣੇ ਲਾ ਕੇ ਕੁਝ ਕੁਝ ਕਰਕੇ ਵੀਡੀਓ ਵਾਇਰਲ ਕੀਤੀ। ਚਲੋ ਜਿਵੇਂ ਜਿਵੇਂ ਕਰਦੇ ਵੀਡੀਓ ਮਹਿਲਾ ਕਮਿਸ਼ਨ ਕੋਲ ਪਹੁੰਚ ਗਈ। ਹੁਣ ਮਹਿਲਾ ਕਮਿਸ਼ਨ ਕਹਿੰਦੀ ਚਰਨਜੀਤ ਚੰਨੀ ਦੀਆਂ ਪਹਿਲਾਂ ਹੀ ਅਜਿਹੀਆਂ ਕਈ ਗਲਤੀਆਂ ਕੀਤੀਆਂ ਨੇ।
ਜੀ ਜੀ।
ਕਹਿੰਦੀ ਇਹ ਜਿਹੜੀ ਚੰਨੀ ਦੀ ਹਰਕਤ ਆ, ਇਹ ਨਾ ਬਖਸ਼ਣਯੋਗ ਆ, ਬਹੁਤ ਘਟੀਆ ਹਰਕਤ ਕੀਤੀ ਆ ਚਰਨਜੀਤ ਸਿੰਘ ਚੰਨੀ ਨੇ।
ਜੀ।
ਪਰ ਕਿਤੇ ਨਾ ਕਿਤੇ ਤਾਂ ਨਾ ਆਪਾਂ ਇਹ ਵੀ ਦੇਖਦੇ ਹਾਂ, ਮੁੱਖ ਮੰਤਰੀ ਸਾਹਿਬ ਨੇ ਸਾਬਕਾ, ਹੈ ਨਾ, ਸਤਿਕਾਰਯੋਗ ਨੇ, ਕਿਤੇ ਨਾ ਕਿਤੇ ਜ਼ਿੰਮੇਵਾਰੀ ਅਹੁਦਾ ਹੁੰਦਾ ਨਾ, ਸਾਬਕਾ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ, ਪਰ ਉਹਨਾਂ ਨੇ ਕਿਹਾ ਵੀ ਸੀਗਾ ਵੀ ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣਾਂ ਵਰਗੀ ਹੈ, ਮੇਰੀ ਮਾਂ ਬਰਾਬਰ ਆ।
ਹੂੰ ਹੂੰ। ਪਰ ਇਹ ਜਿਹੜਾ ਉਹ ਵੀਡੀਓ ਦੇ ਵਿੱਚ ਟੱਚ ਕਰਨਾ, ਉਹ ਜਿਹੜਾ ਠੋਡੀ 'ਤੇ ਹੈ ਨਾ ਟੱਚ ਕਰਕੇ ਅੱਗੇ ਵਧਣਾ, ਹਾਲਾਂਕਿ ਕੁਛ ਮੈਨੂੰ ਲੱਗਦਾ ਉਹ 5 ਮਿੰਟ ਵੀ ਨਹੀਂ ਖੜ੍ਹੇ ਹੋਣਗੇ, ਸੈਕਿੰਡ ਹੀ ਖੜ੍ਹੇ ਨੇ, 30 ਕੁ ਸੈਕਿੰਡ ਹੈ ਨਾ ਗੱਲਬਾਤ ਕੀਤੀ ਹੈ। ਉਹ ਜ਼ਰੂਰ ਸਵਾਦ ਲੈ ਰਹੇ ਨੇ ਲੋਕ ਵੀ ਜਾਣ ਕੇ ਛੇੜਛਾੜ ਕੀਤੀ, ਟਿੱਚਰ ਕਰ ਗਿਆ ਚਰਨਜੀਤ ਸਿੰਘ ਚੰਨੀ ਬੀਬੀ ਨੂੰ।
ਤਾਂ ਉਹੀ ਤਾਂ ਚੱਕਰ ਆ। ਹੁਣ ਤਾਂ ਬਾਕੀ ਦਾ ਨਜ਼ਰੀਆ ਹਰੇਕ ਬੰਦੇ ਦਾ ਅਲੱਗ ਅਲੱਗ ਆ।
ਜੀ
ਹੁਣ ਆਪਾਂ ਨਹੀਂ ਕਹਿ ਸਕਦੇ ਚਰਨਜੀਤ ਚੰਨੀ ਨੇ ਉਹ ਟੀਚਰ ਕੀਤੀ ਸੀ ਜਾਂ ਮਜ਼ਾਕ ਕੀਤਾ ਸੀ ਜਾਂ ਆਹ ਛੇੜਖਾਨੀ ਕੀਤੀ ਸੀ ਕੋਈ ਨਹੀਂ, ਕਿਉਂਕਿ ਜਿਵੇਂ ਹੁਣ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ, ਉਹਦੇ ਹਿਸਾਬ ਨਾਲ ਤਾਂ ਉਹ ਹਰਕਤ ਗੰਦੀ ਆ, ਕਿਉਂਕਿ ਕਿਤੇ ਨਾ ਕਿਤੇ ਵੀਡੀਓ ਬਹੁਤ ਵਾਇਰਲ ਹੋ ਗਈ।
ਜੀ ਜੀ।
ਬੀਬੀ ਜਗੀਰ ਕੌਰ ਵੀ ਇੱਕ ਤਾਂ SGPC ਦੇ ਪ੍ਰਧਾਨ ਰਹਿ ਚੁੱਕੇ ਨੇ, ਸਾਬਕਾ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਬਹੁਤ ਹੀ ਵੱਡਾ ਅਤੇ ਜ਼ਿੰਮੇਵਾਰੀ ਵਾਲਾ ਅਹੁਦਾ ਹੁੰਦਾ ਤਾਂ ਨਾ SGPC ਦਾ ਪ੍ਰਧਾਨ ਆ।
ਹੂੰ ਜੀ।
ਪੂਰੀ ਸਿੱਖ ਜਥੇਬੰਦੀ ਤੈਨੂੰ ਪਤਾ ਸਾਰੀਆਂ ਨਾ SGPC ਦਾ ਸਾਰਾ ਸਾਂਭਣਾ, ਬੀਬੀ ਜਗੀਰ ਕੌਰ ਪ੍ਰਧਾਨ ਰਹਿ ਚੁੱਕੇ ਨੇ। ਪਰ ਕਿਤੇ ਨਾ ਕਿਤੇ ਜਿਹੜੇ ਅਜਿਹੀਆਂ ਚੀਜ਼ਾਂ ਅੰਦਰ ਖਾਤੇ ਕਈ ਵਾਰ ਆਪਾਂ ਚਲੋ ਬੈਠੇ ਹਾਂ ਕਿਤੇ ਪ੍ਰਾਈਵੇਟ ਮੀਟਿੰਗ ਚੱਲਦੀ ਹੈ ਕਿਤੇ, ਉੱਥੇ ਹਾਸੀ ਮਜ਼ਾਕ ਕਰ ਲਓ, ਪਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਅਜਿਹਾ ਕੁਛ ਕਰਨ ਨਾਲ ਥੋੜ੍ਹਾ ਮੋਟਾ ਕਿਤੇ ਨਾ ਕਿਤੇ ਮਹਿੰਗਾ ਸਾਬਤ ਹੋ ਸਕਦਾ, ਉਹ ਚੰਨੀ ਨੂੰ ਹੁਣ ਪੈ ਗਿਆ। ਕਿਉਂ?
ਪਰ ਇੱਥੇ ਤਾਂ ਮਹਿਲਾ ਕਮਿਸ਼ਨ ਨੇ ਵੀ ਕਿਹਾ ਕਿ ਬੀਬੀ ਜਗੀਰ ਕੌਰ ਦਾ ਰੁਤਬਾ ਬਹੁਤ ਵੱਡਾ ਹੈ, ਮੁੱਖ ਮੰਤਰੀ ਦਾ ਰੁਤਬਾ, ਪਰ ਉਹ ਮੀਟਿੰਗ ਦੇ ਵਿੱਚ ਵੱਖਰੀ ਗੱਲ ਆ ਔਰ ਇੱਥੇ ਚੋਣਾਂ ਚੱਲ ਰਹੀਆਂ ਨੇ।
ਹਾਂ
ਚੰਨੀ ਤਾਂ ਪਹਿਲਾਂ ਵੀ ਅਜਿਹੀਆਂ ਹਰਕਤਾਂ ਕਰਦੇ, ਚਲੋ ਉਹ ਵੀ ਮਾਣਯੋਗ ਨੇ, ਮੁੱਖ ਮੰਤਰੀ ਰਹੇ ਨੇ ਹੈ ਨਾ, ਬੀਬੀ ਜਗੀਰ ਕੌਰ ਵੀ ਬਹੁਤ ਤਰ੍ਹਾਂ ਦੇ ਸਵਾਲ ਜਵਾਬ 'ਚ ਰਹੇ ਨੇ ਹੈ ਨਾ, ਪਰ ਇੱਥੇ ਤਾਂ ਉਹਨਾਂ ਨੇ ਇੱਕ ਨਾਰਮਲੀ ਜਿਵੇਂ ਤਰੀਕੇ ਦੇ ਨਾਲ ਕਿਹਾ, ਬਾਅਦ 'ਚੋਂ ਕਹਿੰਦੇ ਮੇਰੇ ਬੜੀ ਭੈਣ ਵਰਗੇ ਨੇ, ਮਾਂ ਵਰਗੇ ਨੇ, ਬੜੇ ਚੰਗੇ ਸੁਣਦੇ ਨੇ, ਪਰ ਬੀਬੀ ਜਗੀਰ ਕੌਰ ਦਾ ਬਿਆਨ ਮੈਂ ਹਜੇ ਤੱਕ ਸੁਣਿਆ ਨਹੀਂ ਯਾਰ।
ਹਾਂ
ਨਾ ਹੀ ਇਹ ਜਿਹੜਾ ਮਾਮਲਾ ਦਰਜ ਹੋਇਆ ਜਿਹੜਾ ਮਹਿਲਾ ਕਮਿਸ਼ਨ ਕੋਲ ਗਿਆ, ਨਾ ਹੀ ਬੀਬੀ ਜਗੀਰ ਕੌਰ ਨੇ ਭੇਜਿਆ ਅਤੇ ਨਾ ਹੀ ਅਕਾਲੀ ਦਲ ਨੇ ਚੱਕਿਆ।
ਹਾਂ।
ਇਹ ਤਾਂ ਸਿਰਫ ਇੱਕ ਉਹਨਾਂ ਦਾ ਇੱਕ ਮੁਲਾਕਾਤ ਸੀ, ਉਹ ਮੁਲਾਕਾਤ ਨੂੰ ਕਿਸ ਤਰੀਕੇ ਨਾਲ ਪ੍ਰੈਜ਼ੈਂਟ ਕਰ ਦਿੱਤਾ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਰੱਖ ਦਿੱਤਾ, ਉਹ ਇੰਟਰਨੈਟ ਤੇ ਵੀਡੀਓ ਵਾਇਰਲ ਹੋਈ। ਤਾਂ ਮਹਿਲਾ ਕਮਿਸ਼ਨ ਨੇ ਅਜਿਹੇ ਬਿਆਨਬਾਜ਼ੀ ਜਿਹੜੀ ਕਰੀ ਆ ਕਿ ਵੀ ਇਹ ਨਾ ਬਖਸ਼ਣਯੋਗ ਆ। ਇੱਥੇ ਰਾਜ ਕੌਰ ਲਾਲੀ ਗਿੱਲ, ਉਹ ਆਮ ਆਦਮੀ ਪਾਰਟੀ ਦੇ ਪੱਖ ਤਰਫੋਂ ਮੈਨੂੰ ਥੋੜ੍ਹਾ ਜਿਹਾ ਬੋਲਦੇ ਲੱਗਦੇ ਨੇ, ਕਿਉਂਕਿ ਉਹਨਾਂ ਦਾ ਕੈਂਡੀਡੇਟ ਉੱਥੇ ਜਿਹੜਾ ਬੜਾ ਠੰਡਾ ਚੱਲਦਾ ਜਲੰਧਰ ਦੇ ਵਿੱਚ, ਜਿਹੜਾ ਪੰਜਵਾਂ ਫੇਸ ਆ ਚੰਨੀ ਔਰ ਸੁਸ਼ੀਲ ਰਿੰਕੂ ਦਾ, ਹੈ ਨਾ। ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਕਿਤੇ ਆਮ ਆਦਮੀ ਪਾਰਟੀ ਖਾਰ ਤਾਂ ਨਹੀਂ ਖਾ ਰਹੀ ਕਿ ਵੀ ਚਰਨਜੀਤ ਸਿੰਘ ਚੰਨੀ ਜਿੱਤ ਰਿਹਾ?
ਤੁਹਾਨੂੰ ਹੋ ਸਕਦਾ ਹੈ ਕਿਤੇ ਨਾ ਕਿਤੇ ਇਹ ਚੀਜ਼ ਵੀ ਹੋ ਸਕਦੀ ਆ, ਕਿਉਂਕਿ ਨਾ ਤਾਂ ਹੁਣ ਗੱਲ ਇੱਕ ਹੋਰ ਆ, ਬੀਬੀ ਜਗੀਰ ਕੌਰ ਦੀ ਤਰਫੋਂ ਕੋਈ ਵੀ ਅਜਿਹੀ ਬਿਆਨਬਾਜ਼ੀ, ਜਿਵੇਂ ਚੱਲ ਮਹਿਲਾ ਕਮਿਸ਼ਨ ਨਾਲ ਨੱਥੀ ਕਰਤਾ, ਲੈਟਰ ਦੇ ਵਿੱਚ ਲਿਖਤਾ ਵੀ ਬੀਬੀ ਜਗੀਰ ਕੌਰ ਦਾ ਬਿਆਨ ਵਾਇਰਲ ਹੋ ਰਿਹਾ ਵੀ ਚਰਨਜੀਤ ਚੰਨੀ ਦੀ ਜਿਹੜੀ ਹਰਕਤ ਆ ਇਹ ਨਾ ਬਖਸ਼ਣਯੋਗ ਆ, ਹੈ ਨਾ।
ਜੀ ਜੀ
ਪਰ ਕਿਤੇ ਨਾ ਕਿਤੇ ਜੇਕਰ ਉਹਨਾਂ ਬਿਆਨ ਦਿੱਤਾ ਤਾਂ ਕਿਤੇ ਨਾ ਕਿਤੇ ਮਹਿਲਾ ਕਮਿਸ਼ਨ ਜਾਂ ਕਿਤੇ ਨਾ ਕਿਤੇ ਉਹ ਕਾਰਵਾਈ ਕਰਦੇ, ਫਿਰ ਤਾਂ ਚਲੋ ਨੋਟਿਸ ਬਣਦਾ, ਹੈ ਨਾ।
ਜੀ।
ਹੁਣ ਬਿਨਾਂ ਚਲੋ ਕਹਿੰਦੇ ਚਲੋ ਅਸੀਂ ਮਹਿਲਾ ਕਮਿਸ਼ਨ ਤੌਰ 'ਤੇ ਵੀ ਔਰਤਾਂ ਦੀ ਇੱਜ਼ਤ ਦੇ ਹਿਸਾਬ ਨਾਲ ਚਲੋ ਮੇਰੇ ਵੱਲੋਂ ਇਹ ਮੁੱਦਾ ਚੱਕੇਗਾ, ਸਹੀ ਗੱਲ ਆ, ਚਲੋ ਮਹਿਲਾ ਕਮਿਸ਼ਨ ਨੂੰ ਅਜਿਹੇ ਨੋਟਿਸ ਲੈਣੇ ਚਾਹੀਦੇ ਨੇ, ਪਰ ਕਿਤੇ ਨਾ ਕਿਤੇ ਤਾਂ ਨਾ ਇਹ ਰਾਜਨੀਤਿਕ ਸਟੰਟ ਵੀ ਹੋ ਸਕਦਾ, ਕਿਉਂਕਿ ਚਰਨਜੀਤ ਚੰਨੀ ਦੀ ਕਹਿੰਦੇ ਉੱਥੇ ਕਾਫੀ ਹਵਾ ਹੈ ਜਲੰਧਰ ਦੇ ਵਿੱਚ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਅਤੇ BJP ਦਾ ਉੱਥੇ ਕੰਮ ਬਿਲਕੁਲ ਡਾਊਨ ਆ, ਅਕਾਲੀ ਦਲ ਦਾ ਵੀ।
ਜਿੱਤ
ਅਤੇ ਅਜਿਹੇ ਚੋਣਾਂ ਦੇ ਤਾਂ ਚੱਲਦੇ ਆ, ਅਜਿਹੇ ਮੁੱਦੇ ਉੱਠਦੇ ਨੇ। ਪਹਿਲਾਂ ਵੀ ਚੰਨੀ ਦੇ ਹੁਣ 2019 ਦੇ ਵਿੱਚ ਮਾਮਲਾ ਸੀਗਾ ਮੀਟੂ ਵਾਲਾ, ਉਸ ਟਾਈਮ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਸੀਗੇ ਮਨੀਸ਼ਾ ਗੁਲਾਟੀ।
ਜੀ ਜੀ
ਉਸ ਟਾਈਮ ਚੰਨੀ ਕੋਲ ਸੀਗਾ ਮਹਿਕਮਾ, ਕੈਬਨਿਟ ਰੈਂਕ ਸੀਗੀ, ਅਤੇ ਕਹਿੰਦੇ ਚੰਨੀ ਦੇ ਉੱਤੇ ਇਲਜ਼ਾਮ ਲੱਗੇ ਸੀਗੇ ਵੀ ਚੰਨੀ ਨੇ ਕਈ ਅਸ਼ਲੀਲ ਮੈਸੇਜ ਭੇਜੇ ਆ ਇੱਕ IPS ਅਫਸਰ ਨੂੰ, ਹੈ ਨਾ, ਜਿਹੜੇ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਸੀ ਉਸ ਟਾਈਮ ਮਨੀਸ਼ਾ ਗੁਲਾਟੀ।
ਜੀ। ਹੂੰ ਹੂੰ ਹੂੰ
ਪਰ ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਸਰਕਾਰ ਕਾਂਗਰਸ ਦੀ ਸੀਗੀ, ਅਤੇ ਕੈਪਟਨ ਸਾਹਿਬ ਨੇ ਇੱਕ ਗੱਲ ਟਾਲ ਦਿੱਤੀ ਸੀਗੀ ਕਿ ਚੰਨੀ ਸਾਹਿਬ ਨੇ ਮਾਫੀ ਮੰਗ ਲਈ, ਇਸ ਕਰਕੇ ਮਾਮਲਾ ਖਤਮ ਕੀਤਾ ਗਿਆ।
ਹੂੰ। ਸੋ ਇੱਕ ਵਾਰ ਨਹੀਂ ਚਰਨਜੀਤ ਸਿੰਘ ਚੰਨੀ ਦਾ ਆਇਆ। ਮੈਂ ਹੁਣ ਤੱਕ ਜਿਹੜੀ ਥੋੜ੍ਹਾ ਜਿਹੀ ਗੱਲ ਸਾਂਝੀ ਕੀਤੀ ਜਾਂ ਜਾਂਚ ਕੀਤੀ ਹੈ, 2019 ਵਿੱਚ ਹੋਈ, ਹੈ ਨਾ। ਇਹਨਾਂ ਨੇ ਫਰਵਰੀ ਮਹੀਨੇ ਵਿੱਚ ਇਹ ਮੈਸੇਜ ਭੇਜੇ ਚਰਨਜੀਤ ਸਿੰਘ ਚੰਨੀ ਨੇ ਕਿਸੇ ਮਹਿਲਾ ਨੂੰ, ਤੁਸੀਂ ਲਖਵੀਰ ਸਿੰਘ ਨੇ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਫਿਰ ਆਇਆ 20 ਦਾ ਦੌਰ, 20 ਦੇ ਵਿੱਚ ਫਿਰ ਜਦੋਂ ਮਨਪ੍ਰੀਤ ਬਾਦਲ ਦੇ ਨਾਲ ਥੋੜ੍ਹਾ ਜਿਹਾ ਪੈਂਦਾ, ਫਿਰ ਉਹ ਮਾਮਲਾ ਕੱਢ ਲਿਆ ਹੁੰਦਾ ਵੀ ਚੰਨੀ ਤੇਰੇ 'ਤੇ ਕਾਰਵਾਈ ਕਰਾਂਗੇ। ਚਲੋ ਇਹ ਮਾਮਲਾ ਰਫਾ ਦਫਾ ਹੋ ਜਾਂਦਾ ਜੀ, ਰੌਲਾ ਪੈ ਗਿਆ, ਉਹ ਮੀਟਿੰਗ ਤੋਂ ਦੋਨੇ ਜਾਣੇ ਚਲੇ ਜਾਂਦੇ ਨੇ।
ਮੀਟਿੰਗ ਦੇ ਵਿੱਚ ਕਾਫੀ ਰੌਲਾ ਪੈਂਦਾ ਉਸ ਟਾਈਮ। ਹਾਂ, ਚੰਨੀ ਅਤੇ ਕੈਬਨਿਟ ਮੰਤਰੀ ਮਨਪ੍ਰੀਤ ਬਾਦਲ, ਉਸ ਟਾਈਮ ਕਾਫੀ ਰੌਲਾ ਪੈਂਦਾ ਅਫਸਰ ਨਾਲ, ਅਤੇ ਉਹ ਮੁੱਦਾ ਚਲੋ ਮੀਟਿੰਗ ਦੇ ਵਿੱਚ ਉੱਠਦਾ ਤਾਂ ਮੀਟਿੰਗ ਛੱਡ ਕੇ ਚਲੇ ਜਾਂਦੇ ਨੇ ਅਤੇ ਕਾਫੀ ਵਿਵਾਦ।
ਉਦੋਂ ਵੀ ਇਹ ਰਫਾ ਦਫਾ ਹੋ ਗਿਆ ਤਾਂ ਮਾਮਲਾ।
ਹਾਂ, ਤਾਂ ਉਸ ਤੋਂ ਬਾਅਦ ਜਦੋਂ CM ਬਣਦੇ ਸੀ ਤਾਂ ਉਸ ਟਾਈਮ ਵੀ ਇੱਕ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀਗੀ, ਉਹ ਕਿਤੇ ਨਾ ਕਿ ਚਲੋ ਇਹਨਾਂ ਨੇ ਮਤਲਬ ਵੈਸੇ ਹੱਥ ਰੱਖਦੇ ਸੀਗੇ, ਕੋਈ ਵੀਡੀਓ ਸੀਗੀ, ਉਹ ਵੀਡੀਓ ਲੱਭਣੀ ਪੈਣੀ ਆ, ਪਰ ਹੈਗੀ ਸੀ। ਉਸ ਟਾਈਮ ਵੀ ਥੋੜ੍ਹਾ ਮੋਟਾ ਇਹਨਾਂ ਦਾ ਕਾਫੀ ਜਿਹੜਾ ਵਿਵਾਦ ਜਿਹਾ ਭਖਿਆ ਸੀਗਾ, ਟੱਚ ਕਰਿਆ ਸੀਗਾ ਲੜਕੀ ਨੂੰ, ਅਤੇ ਕਿਤੇ ਨਾ ਕਿਤੇ ਉਹ ਕਾਫੀ ਵਿਵਾਦ ਭਖਦਾ ਗਿਆ।
ਟੱਚ ਕਰਿਆ ਕਿਸੇ ਲੜਕੀ ਨੂੰ।
ਪਰ ਇਹ ਨਹੀਂ ਕਹਿ ਸਕਦੇ ਹੁਣ ਚੰਨੀ ਦਾ, ਹੁਣ ਕਈ ਵਾਰ ਬੰਦਾ ਸਿੰਪਲ 'ਚ ਸਾਦਾ ਬੰਦਾ, ਉਹ ਕਈ ਵਾਰ ਉਹਨਾਂ ਨੂੰ ਹੁੰਦਾ ਨਹੀਂ, ਪਿੰਡਾਂ ਦੇ ਵਿੱਚ ਆਦਤ ਹੁੰਦੀ ਹੈ, ਬੰਦਾ ਚਲੋ ਹੱਥ ਮੋਢੇ ਰੱਖ ਦਿੰਦਾ ਕਿਵੇਂ, ਅਗਰ ਹੱਕ ਕੀ ਉਹਨਾਂ ਦੀ ਜਿਹੜੀ ਮਨਸ਼ਾ ਅਜਿਹੀ ਨਹੀਂ ਹੁੰਦੀ, ਪਰ ਕਿਤੇ ਨਾ ਕਿਤੇ ਉਹਨੂੰ ਪੇਸ਼ ਉਸ ਤਰੀਕੇ ਨਾਲ ਕੀਤਾ ਜਾਂਦਾ। ਜਿਵੇਂ ਹੁਣ ਜਗੀਰ ਕੌਰ ਵਾਲੇ ਮਾਮਲੇ 'ਚ ਆ, ਚੰਨੀ ਨੇ ਹੁਣ ਠੋਡੀ ਨੂੰ ਹੱਥ ਲਾ ਕੇ ਐਂ ਜੇ ਕਰਤਾ, ਉਹ ਕਿਤੇ ਨਾ ਕਿਤੇ ਚਲੋ ਆਪਾਂ ਕਹਿ ਸਕਦੇ ਹਾਂ ਉਸ ਟਾਈਮ ਉਹ ਮਜ਼ਾਕ ਭੈਣ ਭਾਈ ਵਾਲਾ ਵੀ ਹੋ ਸਕਦਾ, ਕਿਉਂਕਿ ਜੇਕਰ ਉਹ ਭੈਣ ਕਿਹਾ, ਹਾਂ ਭੈਣ ਭਾਈ ਦੇ ਵਿੱਚ ਨਾ ਇਹ ਚੀਜ਼ਾਂ ਨੋਰਮਲ ਆ, ਚੱਲਦੀਆਂ, ਇੰਨਾ ਕਰ ਸਕਦਾ, ਪਰ ਕਿਤੇ ਨਾ ਕਿਤੇ ਜੇਕਰ ਬੀਬੀ ਜਗੀਰ ਕੌਰ ਦੇ ਵੱਲੋਂ ਕੰਪਲੇਂਟ ਕੀਤੀ ਜਾਂਦੀ ਤਾਂ ਮਾਮਲਾ ਵੱਡਾ ਹੋ ਸਕਦਾ ਸੀ।
ਉਹਨੇ ਆਪ ਬਿਆਨ ਦਿੱਤਾ ਹੈ ਚਰਨਜੀਤ ਸਿੰਘ ਚੰਨੀ। ਬਿਲਕੁਲ। ਸੋ ਇਹ ਮਾਮਲੇ ਤੇ ਗੱਲਬਾਤ ਕੀਤੀ ਹੈ ਚਰਨਜੀਤ ਸਿੰਘ ਚੰਨੀ ਔਰ ਬੀਬੀ ਜਗੀਰ ਕੌਰ ਦੀ ਜਿਹੜੀ ਵੀਡੀਓ ਦਾ ਇੰਟਰਨੈਟ ਤੇ ਉਹ ਵਿਵਾਦ ਵੱਧਦਾ ਜਾ ਰਿਹਾ, ਪਰ ਨਾ ਮਹਿਲਾ ਕਮਿਸ਼ਨ ਸਵਾਤੀ, ਮਾਫ ਕਰਨਾ, ਜਿਹੜੇ ਗਿੱਲ ਨੇ, ਲਾਲ ਜਿਹੜੇ ਗਿੱਲ ਨੇ, ਰਾਜ ਕੌਰ ਗਿੱਲ, ਹਾਂਜੀ, ਉਹਨਾਂ ਕੋਲ ਨਾ ਤਾਂ ਬੀਬੀ ਜਗੀਰ ਕੌਰ ਨੇ ਜਿਹੜਾ ਭੇਜਿਆ ਕੋਈ ਨੋਟਿਸ, ਨਾ ਹੀ ਅਕਾਲੀ ਦਲ ਨੇ ਚੱਕਿਆ, ਇਹ ਮਹਿਲਾ ਕਮਿਸ਼ਨ ਨੇ ਆਪ ਚੱਕਿਆ। ਇਹ ਰਾਜਨੀਤਿਕ ਤੌਰ 'ਤੇ ਵੀ ਕਹਿ ਸਕਦੇ ਹਾਂ, ਹੈ ਨਾ, ਜਾਂ ਚਰਨਜੀਤ ਸਿੰਘ ਚੰਨੀ ਤਾਂ ਇਹ ਵੀ ਕਿਹਾ ਸੀ ਕਿ ਸਤਿਕਾਰਯੋਗ ਨੇ ਮੇਰੇ, ਜਗੀਰ ਕੌਰ ਮੇਰੀ ਭੈਣ ਵਰਗੇ ਨੇ, ਮੇਰੀ ਮਾਂ ਵਰਗੇ ਨੇ, ਇਹ ਚੱਲ ਸਾਡੇ ਚੱਲਦਾ ਰਹਿੰਦਾ। ਪਰ ਲੋਕ ਇਹ ਵੀ ਸਵਾਲ ਪੁੱਛਦੇ ਨੇ ਕਮੈਂਟਾਂ 'ਚ ਕਿ ਤੁਸੀਂ ਘਰੇ ਅਜਿਹੀਆਂ ਆਪਣੀ ਮਾਵਾਂ ਭੈਣਾਂ ਨਾਲ ਕਰਦੇ ਹੋ, ਪਰ ਕਈ ਜਗ੍ਹਾ ਆਪਾਂ ਮਾਵਾਂ ਭੈਣਾਂ ਨਾਲ ਪਿਆਰ ਲਾਡ ਕਰਦੇ ਰਹਿੰਦੇ ਹਾਂ, ਪਰ ਇਹ ਥੋੜ੍ਹਾ ਜਿਹਾ ਇਸ ਨੂੰ ਅਲੱਗ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ। ਫਿਲਹਾਲ ਚਰਨਜੀਤ ਸਿੰਘ ਚੰਨੀ ਦੀਆਂ ਮੁਸੀਬਤਾਂ ਕਾਫੀ ਵੱਧ ਚੁੱਕੀਆਂ ਨੇ, ਉਹਨਾਂ 'ਤੇ ਹੁਣ ਕਾਰਵਾਈ ਵੀ ਹੋ ਸਕਦੀ ਹੈ। ਡੀਜੀਪੀ ਗੌਰਵ ਯਾਦਵ ਤੋਂ ਜਿਹੜਾ 15 ਤਰੀਕ ਤੱਕ ਜਵਾਬ ਮੰਗਿਆ, ਵੀਡੀਓ ਮੰਗੀ ਆ ਤੇ ਚਰਨਜੀਤ ਸਿੰਘ ਚੰਨੀ 'ਤੇ ਕਾਰਵਾਈ ਕਰਨ ਦੀ ਗੱਲ ਕਹੀ ਆ। ਹੁਣ ਦੇਖਣਾ ਹੋਵੇਗਾ ਕਿ ਚਰਨਜੀਤ ਸਿੰਘ ਚੰਨੀ 'ਤੇ ਕੀ ਕਾਰਵਾਈ ਹੁੰਦੀ ਆ ਤੇ ਵੋਟਾਂ ਦੇ ਵਿੱਚ ਕਿੰਨਾ ਚਰਨਜੀਤ ਸਿੰਘ ਚੰਨੀ ਨੂੰ ਨੁਕਸਾਨ ਹੁੰਦਾ। ਸੋ ਇਸ ਦੇ ਜੋ ਵੀ ਅਪਡੇਟ ਆਵੇਗੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਮੈਨੂੰ ਅਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।